ਜਿਵੇਂ ਜਿਵੇਂ ਹੜ੍ਹਾਂ ਦਾ ਪਾਣੀ ਉਤਰ ਰਿਹਾ ਹੈ ਤਾਂ ਹੜ੍ਹਾਂ 'ਚ ਹੋਏ ਨੁਕਸਾਨ ਦੀ ਖੌਫਨਾਕ ਤਸਵੀਰ ਦਿਖਾਈ ਦੇਣ ਲੱਗੀ ਹੈ। ਖੇਤ, ਘਰ ਤੇ ਮਸ਼ੀਨਰੀ ਰੇਤ ਹੇਠਾਂ ਦਬ ਕੇ ਤਬਾਹ ਹੋ ਚੁੱਕੇ ਨੇ। ਕਿਸੇ ਨੂੰ ਆਪਣਾ ਮਕਾਨ ਨਹੀਂ ਮਿਲ ਰਿਹਾ, ਕਿਸੇ ਨੂੰ ਆਪਣੇ ਖੇਤ ਨਹੀਂ ਲੱਭ ਰਹੇ। ਬੱਚਿਆਂ ਵਾਂਗ ਪਾਲੇ ਪਸ਼ੂ ਜਾਂ ਤਾਂ ਰੁੜ ਗਏ ਨੇ ਜਾਂ ਮਾਰੇ ਗਏ ਨੇ। ਕਈ ਖੇਤਾਂ 'ਚ ਪਾਣੀ ਸੁੱਕਣ ਦਾ ਨਾਂ ਨਹੀਂ ਲੈ ਰਿਹਾ। ਫਸਲਾਂ ਤਬਾਹ ਹੋ ਚੁੱਕੀਆਂ ਨੇ। ਸਮਾਜ ਸੇਵੀ ਡਾਕਟਰ ਨਵੀ ਸੱਚਾਈ ਜਾਣਨ ਲਈ ਤੇ ਹਕੀਕਤ ਦਿਖਾਉਣ ਲਈ ਆਪ ਮੈਦਾਨ 'ਚ ਉਤਰੇ ਨੇ। ਪ੍ਰਧਾਨ ਮੰਤਰੀ ਮੋਦੀ ਜੀ ਦੇ ਐਲਾਨ ਤੋਂ ਬਾਅਦ ਕਿੰਨੀ ਰਕਮ ਆਈ, ਪੰਜਾਬ ਸਰਕਾਰ ਨੇ ਕਿਸਾਨ ਦੀ ਕਿੰਨੀ ਮਦਦ ਕੀਤੀ, ਸਾਰੇ ਸਵਾਲਾਂ ਤੋਂ ਪਰਦਾ ਚੁੱਕਿਆ ਡਾਕਟਰ ਨਵੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਨਵੀ ਬਟਾਲੇ ਤੋਂ। ਅਸੀਂ ਪਿੱਛੇ ਕੇਂਦਰ ਸਰਕਾਰ ਨੇ ਸੋਲਾਂ ਸੌ ਕਰੋੜ ਦਾ ਜਿਹੜਾ ਰਿਲੀਫ ਫੰਡ ਦਿੱਤਾ ਆ, ਅਸੀਂ ਅੱਜ ਉਹ ਤੇ ਥੋੜ੍ਹੀ ਜਿਹੀ ਚਰਚਾ ਕਰਾਂਗੇ। ਇਹ ਰਿਲੀਫ ਫੰਡ ਹੁੰਦਾ ਕੀ ਆ ਤੇ ਵਰਤਿਆ ਕਿੱਦਾਂ ਜਾਂਦਾ। ਜਿਹੜਾ ਪਹਿਲੀ ਗੱਲ ਵੀ ਹੜ੍ਹ ਆਇਆ, ਇਹ ਹੜ੍ਹ ਕਿਤੇ ਸੜਕੋ ਸੜਕ ਤੇ ਆਇਆ ਨਹੀਂ, ਨਾ ਟਰੈਕਟਰ ਟਰਾਲੀ ਤੇ ਨਾ ਕਿਤੇ ਬੱਸੇ ਬਹਿ ਕੇ ਆਇਆ। ਇਹਦੀ ਮਾਰ ਦੇ ਹੇਠ ਬਹੁਤ ਸਾਰੇ ਤਬਕੇ ਆਏ ਆ, ਪੇਂਡੂ ਇਲਾਕੇ ਆਏ ਆ, ਸ਼ਹਿਰੀ ਇਲਾਕੇ ਆਏ ਆ, ਘਰ ਆਏ ਆ, ਕਾਰੋਬਾਰ ਆਏ ਆ, ਤੇ ਆ ਜ਼ਮੀਨਾਂ ਵੀ ਆਈਆਂ, ਫਸਲਾਂ ਵੀ ਆਈਆਂ। ਇਹ ਜੋ ਸੋਲਾਂ ਸੌ ਕਰੋੜ ਹੈ, ਇਹਦੀ ਫਲੱਡ ਰਿਲੀਫ ਫੰਡ ਦੀ ਜਿਹੜੀ ਹੁੰਦੀ ਨਾ ਜੀ ਕੈਲਕੂਲੇਸ਼ਨ ਹੁੰਦੀ ਆ, ਉਹ ਇਸ ਤਰੀਕੇ ਹੁੰਦੀ ਆ। ਸਭ ਤੋਂ ਪਹਿਲਾਂ ਤਾਂ ਇਹ ਪੈਸਾ ਜਿਹੜਾ ਹੈਗਾ ਆ ਸੜਕਾਂ ਦੀ ਯੋਜਨਾ 'ਚ ਲੱਗੇਗਾ। ਆਹ ਇਹ ਸੜਕਾਂ ਟੁੱਟ ਚੁੱਕੀਆਂ ਨੇ, ਭੱਜ ਚੁੱਕੀਆਂ ਨੇ। ਸਭ ਤੋਂ ਪਹਿਲਾਂ ਇਹ ਸੜਕਾਂ ਦਾ ਨਵੀਨੀਕਰਨ ਹੋਊਗਾ, ਇਹ ਸੋਲਾਂ ਸੌ ਕਰੋੜ ਦੇ ਵਿੱਚੋਂ ਇਹ ਹੋਊਗਾ। ਬਾਅਦ ਵਿੱਚ ਤੁਸੀਂ ਇੱਕ ਚੀਜ਼ ਨੋਟ ਕਰਿਓ ਵੀ ਕਦੀ ਵੀ ਕਿਸੇ ਪਿੰਡ ਤੋਂ ਲੈ ਕੇ ਸ਼ਹਿਰ ਤੱਕ ਜਾਂ ਸ਼ਹਿਰ ਤੋਂ ਲੈ ਕੇ ਪਿੰਡ ਤੱਕ ਦੇ ਨਾ ਜਦੋਂ ਸੜਕ ਬਣਦੀ ਨਾ, ਸੜਕ ਤੇ ਇੱਕ ਬੋਰਡ ਲੱਗਾ ਹੁੰਦਾ ਉਦਘਾਟਨ ਦਾ, ਉਹਦੇ ਵਿੱਚ ਵੀਹ ਤੋਂ ਪੱਚੀ ਕਿਲੋਮੀਟਰ ਦੀ ਸੜਕ ਤੇ ਘੱਟ ਤੋਂ ਘੱਟ ਪੰਜ ਸੌ ਤੋਂ ਛੇ ਸੌ ਕਰੋੜ ਦਾ ਬੋਰਡ ਲੱਗ ਚੁੱਕਾ ਹੁੰਦਾ। ਇਹ ਤੁਸੀਂ ਸਮਝੀ ਹੁਣ ਗੱਲ, ਜਿਹੜਾ ਪੰਜ ਸੌ ਤੋਂ ਛੇ ਸੌ ਕਰੋੜ ਦਾ ਬੋਰਡ ਲੱਗਾ ਹੁੰਦਾ ਉਹ ਇਹਨਾਂ ਸੜਕਾਂ ਤੇ ਹੀ ਖਰਚਾ ਕਰ ਦੇਣਾ, ਇਹਨਾਂ ਸੜਕਾਂ ਤੇ ਹੀ ਪੈ ਜਾਣਾ। ਬਾਕੀ ਬਚ ਗਏ ਮੰਨ ਲਓ ਵੀ ਹਜ਼ਾਰ ਕਰੋੜ ਬਚ ਗਿਆ। ਹਜੇ ਸੜਕਾਂ ਇੱਕ ਸੜਕ ਦੀ ਗੱਲ ਕਰਦਾ ਪਿਆ ਜੋ ਟੋਟਲ ਬਾਰਡਰ ਬੈਲਟ ਜਿਹੜੀ ਹੁੰਦੀ ਨਾ, ਬਾਰਡਰ ਬੈਲਟ ਇੱਕ ਕਿਸੇ ਵੀ ਕੰਟਰੀ ਵਾਸਤੇ ਇੱਕ ਬੜੀ ਕ੍ਰੂਸ਼ਲ ਜਿਹੜੀ ਬੈਲਟ ਬੰਨੀ ਮੰਨੀ ਜਾਂਦੀ ਆ। ਇਹਦੇ ਸੜਕਾਂ ਦਾ ਨਵੀਨੀਕਰਨ ਵਾਸਤੇ ਬਹੁਤ ਜਿਹਨੂੰ ਕਹਿ ਲਈ ਵੱਡੀ ਸਟਰਕਚਰ ਦੀ, ਵੱਡੇ ਢਾਂਚੇ ਦੀ ਲੋੜ ਹੁੰਦੀ ਆ। ਸੋ ਤੁਸੀਂ ਮੰਨ ਲਓ ਵੀ ਡੇਰਾ ਬਾਬਾ ਨਾਨਕ ਲੈ ਕੇ ਅਜਨਾਲਾ ਤੇ ਕੁਝ ਅੰਦਰੂਨੀ ਹਿੱਸੇ ਵੀ ਜਿਹੜੇ ਹੈਗੇ ਨਾ, ਉਹਨਾਂ ਦੀ ਸੜਕਾਂ ਦਾ ਡਿਵੈਲਪਮੈਂਟ ਹੋਣਾ। ਜੋ ਗਾਂਹ ਆ ਜਾਓ ਵੀ ਇਸ ਡਿਵੈਲਪਮੈਂਟ ਤੋਂ ਬਾਅਦ ਵਿੱਚ ਸਰਕਾਰੀ ਦਫ਼ਤਰਾਂ ਦਾ ਨਵੀਨੀਕਰਨ ਹੁੰਦਾ। ਸਰਕਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਕਿਸੇ ਵੀ ਸਰਕਾਰੀ ਬਿਲਡਿੰਗ ਦੀ ਆਪਾਂ ਪੜ੍ਹ ਲਈਏ, ਉਦਘਾਟਨ ਪਲੇਟ ਪੜ੍ਹ ਲਈਏ, ਉੱਥੇ ਵੀ ਪੰਜਾਹ ਤੋਂ ਸੌ ਕਰੋੜ ਦਾ ਖਰਚਾ ਹੋਇਆ ਹੁੰਦਾ ਜੀ।
ਇਹ ਨਾ ਕੁਝ ਕਿਸਾਨ ਵੀਰਾਂ ਵਿੱਚ ਜਾਂ ਪਿੰਡਾਂ ਵਿੱਚ ਇਹ ਅਸੀਂ ਇਹ ਚੀਜ਼ ਮਹਿਸੂਸ ਕੀਤੀ ਵੀ ਸਭ ਨੇ ਇਹ ਸੋਚਿਆ ਵੀ ਇਹ ਜਿਹੜਾ ਸੋਲਾਂ ਸੌ ਕਰੋੜ ਹੈ ਕਿਸਾਨਾਂ ਵਾਸਤੇ ਜਾਂ ਇਹਨਾਂ ਫਸਲਾਂ ਵਾਸਤੇ ਖਰਚਿਆ ਜਾਣਾ। ਲੈ ਦੇ ਕੇ ਗੱਲ ਕੀਤੀ ਜਾਵੇ ਵੀ ਇਹ ਫਸਲਾਂ ਵਾਸਤੇ ਕੁਝ ਨਹੀਂ ਜੀ ਬਚਣਾ, ਕੁਝ ਵੀ ਨਹੀਂ ਬਚਣਾ। ਇਹਦਾ ਤਿੰਨ ਤਿੰਨ ਚਾਰ ਤਰ੍ਹਾਂ ਨਵੀਨੀਕਰਨ ਹੋਣਗੇ। ਪਹਿਲਾਂ ਸੜਕਾਂ ਦਾ ਹੋਊਗਾ, ਸਰਕਾਰੀ ਬਿਲਡਿੰਗਾਂ ਦਾ ਹੋਊਗਾ, ਫਿਰ ਹੋਰ ਤਬਕੇ ਜਿੱਦਾਂ ਮੰਨ ਲਓ ਹਸਪੀਟਲ ਹੋ ਗਿਆ, ਵੈਟਰਨਰੀ ਡਿਪਾਰਟਮੈਂਟ ਹੋ ਗਿਆ ਜਾਂ ਹੋਰ ਬਹੁਤ ਸਾਰੇ ਸਰਕਾਰੀ ਵਿਭਾਗ ਆਉਂਦੇ, ਉਹਨਾਂ ਦਾ ਨਵੀਨੀਕਰਨ ਹੋਣ ਤੋਂ ਬਾਅਦ ਵਿੱਚ ਜਿਹੜੀ ਆਹ ਚੀਜ਼ ਫਿਰ ਫਸਲਾਂ ਦੀ ਵਾਰੀ ਆਉਣੀ ਆ। ਤੇ ਦੂਸਰੀ ਗੱਲ ਇਹ ਕਿ ਵੀ ਜਿਹੜੇ ਇੱਥੇ ਵੱਡੀ ਰੋਡ ਬਣਦੀ ਪਈ ਆ, ਪ੍ਰਾਈਵੇਟ ਕੰਪਨੀਆਂ ਬਣਾ ਰਹੀਆਂ, ਤਾਂ ਡੈਫੀਨੇਟਲੀ ਉਹਨਾਂ ਨੇ ਵੀ ਕੋਈ ਨਾ ਕੁਝ ਆਪਣਾ ਨੁਕਸਾਨ ਪਾਉਣਾ ਜਾਂ ਨੁਕਸਾਨ ਦੱਸਣਾ, ਤਾਂ ਇਹ ਇਹ ਖਾਤਾ ਉਹਨਾਂ ਕੋਲ ਵੀ ਜਾਣਾ। ਸੋ ਲੈ ਦੇ ਕੇ ਆਪਾਂ ਇਹ ਗੱਲ ਕਰਦੇ ਵੀ ਜਿਹੜਾ ਸੋਲਾਂ ਸੌ ਕਰੋੜ ਦੇ ਵਿੱਚ ਜ਼ਮੀਨਾਂ ਦੇ ਪੱਲੇ ਕੁਝ ਨਹੀਂ ਆਉਣਾ, ਸਿਰਫ ਇੱਕ ਇਕੁਏਸ਼ਨ ਆਉਣੀ ਆ, ਇੱਕ ਸੋਲਾਂ ਸੌ ਕਰੋੜ ਦਾ ਟੈਗ ਲੱਗਣਾ। ਜਿਹੜਾ ਸੋਲਾਂ ਸੌ ਕਰੋੜ ਇਹ ਪਹਿਲੋਂ ਹੀ ਮੁੱਕ ਜਾਣਾ। ਕਿਸਾਨਾਂ ਦੇ ਪੱਲੇ ਇਹੀ ਜ਼ਮੀਨਾਂ ਰਹਿਣੀਆਂ, ਇਹਨਾਂ ਦੀ ਸਫਾਈ ਉਹਨਾਂ ਨੂੰ ਆਪਣੇ ਪੱਲਿਓਂ ਕਰਨੀ ਪੈਣੀ ਆ, ਇਹਨਾਂ ਦਾ ਗਾਂਹ ਵਾਹੀ ਯੋਗ ਆਪਣੇ ਕੋਲ ਬਣਾਉਣਾ ਪੈਣਾ। ਹੁਣ ਆਪਾਂ ਛੋਟੀ ਜਿਹੀ ਗੱਲ ਮੰਨੀ ਤੂੰ ਆਪਾਂ ਦੱਸੀਏ ਵੀ ਕਿੰਨਾ ਟਾਈਮ ਲੱਗ ਜੂ ਪਾਣੀ ਸੁੱਕਣ ਦੇ ਵਿੱਚ। ਸੋ ਕਿਸਾਨ ਵੀਰਾਂ ਨੂੰ ਇਹੋ ਬੇਨਤੀ ਆ, ਇਸ ਭਰਮ ਵਿੱਚ ਨਾ ਰਿਓ ਵੀ ਤੁਹਾਡਾ ਇਹ ਸੋਲਾਂ ਸੌ ਕਰੋੜ ਵੀ ਤੁਹਾਡੇ ਹਿੱਸੇ ਕੁਝ ਆਊਗਾ, ਤੁਹਾਡੇ ਹਿੱਸੇ ਕੁਝ ਨਹੀਂ ਆਉਣਾ। ਲੈ ਦੇ ਕੇ ਇਕੁਏਸ਼ਨ ਹੀ ਆ। ਬਾਕੀ ਦੇਖੋ ਤੁਸੀਂ ਕੀ ਕਰਦੇ ਹੋ, ਬਾਕੀ ਆਪਣੇ ਆਪਣੇ ਤੌਰ ਤੇ ਜਾਂ ਆਪਣੇ ਆਪਣੇ ਕਿਸੇ ਵੀ ਅਧਿਕਾਰੀ ਨੂੰ ਇਹ ਗੱਲ ਪੁੱਛਣ ਦੀ ਕੋਸ਼ਿਸ਼ ਕਰੋ ਵੀ ਸਾਡਾ ਇਹ ਜਿਹੜਾ ਸੋਲਾਂ ਸੌ ਕਰੋੜ ਸਾਨੂੰ ਕਿੱਥੇ ਵਰਤਿਆ ਜਾਊ, ਇਹ ਪੁੱਛ ਗਿੱਛ ਤੇ ਮਾੜੀ ਮੋਟੀ ਕਰੋ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।